ਇਹ ਦੇਖੋ ਸਕੂਲ ਦੇ ਪਾਸੇ ਆਕਰਾਮੀ ਲੇਗਲਾ ਪੂਰੀ ਇੰਟਰਨੈਸ਼ਨਲ ਸਕੂਲ ਦੀ ਉਹਦੇ ਪਿੱਛੇ ਰਾਜਧਾਨੀ ਵਾਲਿਆਂ ਦੀ ਬੱਸ ਦੇ ਪਿਛਲੇ ਪਾਸੇ ਬੱਸ ਮਾਰਦੀ ਸਕੂਲ ਦੇ ਵਿੱਚ ਬੱਚੇ ਸੀ ਬੱਚੇ ਦੇਖੋ ਕਿ ਤਰ੍ਹਾਂ ਠੀਕ ਚਹਾਲਾ ਪਾਉਂਦੇ ਆ ਮੈਂ ਅਚਾਨਕ ਹੀ ਅੱਜ ਉੱਚੇ ਸੀਗਾ ਅਸੀਂ ਤੇ ਬੱਚੇ ਵਿਚਾਰੇ ਘਬਰਾ ਗਏ ਇੱਕਦਮ ਬੱਚੇ ਰੋ ਰਹੇ ਕਾਹਕੇ ਇੱਕ ਬੱਚੇ ਦੇ ਸੱਟ ਲੱਗੀ ਆ ਸੱਟ ਲੱਗੀ ਹਾਂ ਸੱਟ ਲੱਗੀ ਮੜੀ ਜੇ ਲੱਗੀ ਬਾਈ ਇਹ ਦੇਖੋ ਬੜਾ ਤਰੁਣ ਲੱਗਿਆ ਸੌਂ ਪੰਨ ਹਾਂ ਬਚਾ ਨੇ ਕੀ ਉੱਠੀ ਸਦਾ ਯਾਰਿਆ ਤਾਂ ਸੱਟ ਲੱਗੀ ਮਨਨ ਸਪੋਰਟ ਦੇ ਖਾਸ ਮੁੱਦੇ ਬਾਰੇ ਐਕਸੀਡੈਂਟ ਹੋਰ ਸਕੂਲਾਂ ਦੀ ਬੱਸਾਂ ਦੇ ਪ੍ਰਤੀ ਸਰਕਾਰ ਦੀਆਂ ਬਹੁਤ ਵੱਡੀਆਂ ਨੈਗਲੀਜੈਂਸੀਜ਼ ਆ ਜਿਹਦੇ ਕਰਕੇ ਇਹ ਚੀਜ਼ਾਂ ਹੁੰਦੀਆਂ ਔਰ ਸਰਕਾਰ ਸੁਣਦੀ ਹੀ ਨਹੀਂ ਮਾਈਂਡਲੈਸ ਗਵਰਨਮੈਂਟ ਆ ਸਿਸਟਮ ਗਵਰਨਮੈਂਟ ਦਾ ਟ੍ਰੈਫਿਕ ਸਿਸਟਮ ਮਾਈਂਡਲੈਸ ਹੈ ਬੱਚਿਆਂ ਦੇ ਪ੍ਰਤੀ ਕੋਈ ਹਮਦਰਦੀ ਨਹੀਂ ਹੈ ਕਿਸੇ ਦੇ ਪ੍ਰਤੀ ਸਰਕਾਰ ਨੂੰ ਕੋਈ ਹਮਦਰਦੀ ਨਹੀਂ ਇਹਨਾਂ ਨੂੰ ਆਪਣੀ ਹਮਦਰਦੀ ਆ ਇਹਨਾਂ ਨੇ ਇੱਕ ਦੂਜੀਆਂ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਨੂੰ ਗਾਲ੍ਹਾਂ ਕੱਢਾਂ ਤੱਕੀ ਸੀਮਤ ਹੈ ਕੋਈ ਹਮਾਰੀ ਮੇਂ ਡਾਲੂ ਇਹ ਹਾਲ ਆ ਸਾਡੇ ਸਮਾਜ ਦਾ